ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh. ਅਸੀਂ ਆ ਰਹੇ ਹਾਂ ਜੀ ਸ੍ਰੀਨਗਰ ਤੋਂ ਅੰਬਾਲੇ ਵੱਲ ਨੂੰ। ਰਾਹ 'ਚ ਖੜ੍ਹੇ ਸੀ ਆਪਾਂ ਚਾਹ ਪੀਣ, ਤੇ ਮੈਂ ਇੱਕ ਵੀਡੀਓ ਬਣਾ ਕੇ ਆਪਣੇ YouTube channel 'ਤੇ ਪਾਈ ਜਾਵੇ। ਚੰਗੀ ਲੱਗੇ ਤੇ ਸ਼ੇਅਰ ਕਰਿਓ, ਲਾਈਕ ਕਰਿਓ। ਉਹ ਆਪਣੀਆਂ ਗੱਡੀਆਂ ਖੜੀਆਂ ਜੀ। ਇਸ ਵੇਲੇ ਹੈਗੇ ਜੀ ਰਾਮਬਨ ਲਾਗੇ। ਬਰਸਾਤ ਪਈ ਆ, ਬਹੁਤ ਵਧੀਆ ਮੌਸਮ। ਬਾਕੀ ਵੇਖੋ ਲੋਕ ਕਿੱਥੇ ਕਿੱਥੇ ਵਸੇ ਆ ਪਹਾੜਾਂ ਦੇ। ਬਹੁਤ ਹੀ ਵਧੀਆ ਮੌਸਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੇ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ।